Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਦੇ ਉਮੀਦਵਾਰਾਂ ਦੀ ਚਰਚਾ। ਟੈਡ ਕਰੂਜ਼ ਨਵੇਂ ਜਿਹੜੇ ਆ ਰਿਪਬਲਿਕਨ ਵੱਲੋਂ ਉਮੀਦਵਾਰ ਬਣ ਸਕਦੇ, ਹਾਲਾਂਕਿ ਵੋਟਾਂ ਅਜੇ ਅਠਾਈ ਚ ਆ, ਪਰ ਫਿਰ ਵੀ ਇਹਦੀ ਚਰਚਾ ਇਸ ਵੇਲੇ ਚੱਲ ਰਹੀ ਆ। ਦੂਜਾ, ਰਾਸ਼ਟਰਪਤੀ ਟਰੰਪ ਦੁਆਰਾ ਜਿਹੜਾ ਫੈਡਰਲ ਢਾਂਚੇ ਦੇ ਵਿੱਚ ਇਸ ਸਾਲ ਦੇ ਵਿੱਚ ਜਿਹੜੇ ਫੇਰਬਦਲ ਕੀਤੇ ਗਏ, ਉਹਦੀ ਚਰਚਾ ਹੋ ਰਹੀ ਆ। ਇੱਕ ਸੱਠ ਮਿੰਟ ਸ਼ੋਅ ਜਿਹੜਾ ਸੀ ਬੀ ਐਸ ਦਾ ਆਉਂਦਾ ਆ, ਉਹਦੀ ਇੱਕ ਰਿਪੋਰਟ ਰੋਕੀ ਗਈ ਹੈ। ਮਾਮਲਾ ਬਹੁਤ ਚਰਚਾ ਦੇ ਵਿੱਚ ਆ ਤੇ ਖਰਾਬ ਮੌਸਮ ਕਾਰਨ ਹੁਣ ਜਿਹੜਾ ਛੁੱਟੀਆਂ ਦਾ ਟਰੈਵਲ ਆ, ਥੋੜ੍ਹਾ ਜਿਹਾ ਮੁਸ਼ਕਲ ਹੋ ਸਕਦਾ। ਤੇ ਟਰੰਪ ਪ੍ਰਸ਼ਾਸਨ ਤੇ ਕੈਲੀਫੋਰਨੀਆ ਦੇ ਵਿੱਚ ਈਵੀ ਕਾਰਾਂ ਦੇ ਨਿਯਮਾਂ ਦਾ ਆਪਸ ਦੇ ਵਿੱਚ ਜਿਹੜਾ ਰੌਲਾ ਆ, ਉਹਦੇ ਉੱਤੇ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਕੈਲੀਫੋਰਨੀਆ ਜਿਹੜੀ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੀ। ਅਮਰੀਕਾ ਦੇ ਵਿੱਚ ਇਸ ਵੇਲੇ ਟਰੰਪ ਰਾਸ਼ਟਰਪਤੀ ਨੇ। ਅਗਲੀ ਵਾਰੀ ਇਹਨਾਂ ਨੇ ਸੰਭਾਵਨਾ ਆ ਕਿ ਨਿਯਮਾਂ ਦੇ ਮੁਤਾਬਕ ਇਹਨਾਂ ਨੇ ਚੋਣ ਨਹੀਂ ਲੜ ਸਕਣੀ, ਕਿਉਂਕਿ ਦੋ ਵਾਰ ਇਹਨਾਂ ਦੀ ਟਰਮ ਹੋ ਗਈ ਆ। ਹੁਣ ਹਾਲਾਂਕਿ ਅਠਾਈ ਦੇ ਵਿੱਚ ਇਲੈਕਸ਼ਨ ਆ, ਅਜੇ ਮਿਡ ਟਰਮ ਅਗਲੇ ਸਾਲ ਹੋਣੀ ਆ, ਪਰ ਉਹਦੀ ਚਰਚਾ ਹੁਣ ਤੋਂ ਹੀ ਚੱਲਣ ਲੱਗ ਪਈ ਹੈ। ਚਰਚਾ ਇਸ ਕਰਕੇ ਚੱਲਣ ਲੱਗ ਪਈ ਹੈ ਕਿ ਆਪਾਂ ਸ਼ੁੱਕਰਵਾਰ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਜਿਹੜਾ ਚਾਰਲੀ ਕ੍ਰਿਕ ਆ, ਉਹਦੀ ਮੌਤ ਹੋ ਗਈ ਸੀ। ਉਹਦੀ ਪਤਨੀ ਐਰਿਕਾ ਕ੍ਰਿਕ ਨੇ ਜਿਹੜਾ ਐਲਾਨ ਕੀਤਾ ਸੀ ਕਿ ਅਸੀਂ ਚਾਹੁੰਦੇ ਹਾਂ ਜੇਡੀ ਵੈਂਸ ਅਗਲਾ ਰਾਸ਼ਟਰਪਤੀ ਬਣੇ। ਜੇਡੀ ਵੈਂਸ ਜਿਹੜੇ ਇਸ ਵੇਲੇ ਉਪ ਰਾਸ਼ਟਰਪਤੀ ਨੇ, ਉਹਦੇ ਨਾਲ ਹੀ ਫਿਰ ਰਿਪਬਲਿਕਨ ਉਮੀਦਵਾਰ ਦੀ ਚਰਚਾ ਚੱਲ ਪਈ। ਹਾਲਾਂਕਿ ਇਹ ਮਾਮਲਾ ਬਹੁਤ ਪਹਿਲਾਂ, ਪਰ ਕਿਉਂਕਿ ਜੇ ਇਸ ਤਰੀਕੇ ਨਾਲ ਪ੍ਰਾਇਮਰੀਜ਼ ਜਾਂ ਉਹ ਸਾਰਾ ਕੁਝ ਪਹਿਲਾਂ ਸ਼ੁਰੂ ਹੋ ਜਾਂਦਾ ਆ, ਬਹੁਤ ਪਹਿਲਾਂ ਤੋਂ ਡਿਸਾਈਡ ਹੋ ਜਾਂਦਾ ਕਿ ਸੰਭਾਵਿਤ ਉਮੀਦਵਾਰ ਕਿਹੜੇ ਕਿਹੜੇ ਨੇ। ਜਿਹਦਾ ਡੈਮੋਕ੍ਰੈਟ ਵਾਲੇ ਪਾਸਿਓਂ ਗੈਵਨ ਨਿਊਸਮ ਦਾ ਨਾਂ ਚਰਚਾ ਦੇ ਵਿੱਚ ਆ ਵੀ ਇਹ ਕਿਉਂਕਿ ਇੱਥੇ ਕੈਲੀਫੋਰਨੀਆ ਦੇ ਗਵਰਨਰ ਹੁਣ ਬਣ ਨਹੀਂ ਸਕਦੇ, ਇਹ ਉੱਤੇ ਚੋਣ ਲੜਨਗੇ। ਆਪਣੇ ਜਿਹੜੇ ਕਮਲਾ ਹੈਰਿਸ ਦਾ ਨਾਂ ਚਰਚਾ ਦੇ ਵਿੱਚ ਆ ਵੀ ਦੂਜੀ ਵਾਰੀ ਚੋਣ ਲੜਦੇ ਆ ਜਾਂ ਨਹੀਂ ਲੜਦੇ। ਇਧਰਲੇ ਪਾਸੇ ਰਿਪਬਲਿਕਨ ਦੇ ਪਾਸਿਓਂ ਦੋ ਨਾਂ ਹਜੇ ਤੱਕ ਚਰਚਾ ਦੇ ਵਿੱਚ ਆਏ ਆ, ਇੱਕ ਜੇਡੀ ਵੈਂਸ ਤੇ ਦੂਜਾ ਟੈਡ ਕਰੂਜ਼। ਟੈਡ ਕਰੂਜ਼ ਕੈਂਪੇਨ ਦੇ ਵਿੱਚ ਸ਼ਾਮਲ ਹੋ ਸਕਦੇ ਆ ਔਰ ਬਹੁਤ ਉਹ ਕਹਿੰਦੇ ਕਿ ਮੈਂ ਬਹੁਤ ਸੰਜੀਦਾ ਰੂਪ ਦੇ ਵਿੱਚ ਵੀ ਅਠਾਈ ਦੇ ਵਿੱਚ ਰਾਸ਼ਟਰਪਤੀ ਦੇ ਦੌੜ ਦੇ ਵਿੱਚ ਸ਼ਾਮਲ ਹੋਣ ਬਾਰੇ ਸੋਚ ਰਹੇ ਹਾਂ। ਇਹ ਹੁਣ ਉਹਨਾਂ ਨੇ ਜਦੋਂ ਇਹ ਕਿਹਾ ਆ, ਉਹਨਾਂ ਨੇ ਇਹ ਮੰਨਿਆ ਕਿ ਇਸ ਵੇਲੇ ਇੱਕ ਚੁਰਸਤੇ ਦੇ ਉੱਤੇ ਜਿਹੜੀ ਰਿਪਬਲਿਕਨ ਪਾਰਟੀ ਆ ਉਹ ਖੜੀ ਆ ਤੇ ਇਹਨੂੰ ਇਸ ਵੇਲੇ ਕਿਸੇ ਨਾ ਕਿਸੇ ਪਾਸੇ ਸੇਧ ਦੇਣ ਦੀ ਲੋੜ ਆ ਵੀ ਸਾਨੂੰ ਜਾਂ ਤਾਂ ਜਿਹੜੀ ਸਾਡੀ ਰਵਾਇਤੀ ਵਿਦੇਸ਼ ਨੀਤੀ ਆ ਉਹਦੇ ਉੱਤੇ ਚੱਲਣਾ ਪਊਗਾ, ਜਾਂ ਸਾਨੂੰ ਜਿਹੜਾ ਥੋੜ੍ਹਾ ਜਿਹਾ ਇੱਕ ਵੱਖਰੀ ਨੀਤੀ ਇਹਦੇ ਉੱਤੇ ਜਿਹੜੀ ਅਪਣਾਉਣੀ ਪਊਗੀ। ਇਹ ਉਹਨਾਂ ਨੇ ਖਾਸ ਤੌਰ ਦੇ ਉੱਤੇ ਕਿਹਾ ਕਿ ਉਹ ਕਹਿੰਦੇ ਸਾਨੂੰ ਇਹ ਡਿਸਾਈਡ ਕਰਨਾ ਪਊਗਾ ਕਿ ਅਸੀਂ ਚਾਹੁੰਦੇ ਕੀ ਆ। ਦੂਜਾ, ਉਹ ਕਹਿੰਦੇ ਜਿਹੜਾ ਯਹੂਦੀਆਂ ਦੇ ਵਿਰੁੱਧ ਜਿਸ ਕਿਸਮ ਦਾ ਉਹਨਾਂ ਦਾ ਵਿਰੋਧ ਵੱਧ ਰਿਹਾ ਆ, ਉਹ ਬਹੁਤ ਇਸ ਗੱਲ ਤੋਂ ਚਿੰਤਤ ਨੇ ਐਂਟੀ ਸਮੈਟਿਜ਼ਮ ਬਾਰੇ, ਜਿਹੜੀ ਐਂਟੀ ਜਿਊਇਸ਼ ਹੇਟਰਡ ਆ ਜਾਂ ਅਟੈਕ ਹੋ ਰਹੇ ਆ ਇਜ਼ਰਾਈਲ ਦੇ ਉੱਤੇ, ਉਹ ਕੰਜ਼ਰਵੇਟਿਵ ਦੀਆਂ ਕੁਝ ਵੌਇਸਸ ਉਧਰਲੇ ਪਾਸੇ ਜਾ ਰਹੀਆਂ। ਇਹ ਉਹ ਕਹਿੰਦੇ ਮੇਰਾ ਬਹੁਤ ਇੱਕ ਡੂੰਘਾ ਮੁੱਦਾ ਆ ਵੀ ਇਹਦੇ ਨਾਲ ਅਮਰੀਕਾ ਦੀਆਂ ਜਿਹੜੇ ਮੁੱਲ ਨੇ ਉਹਨਾਂ ਦੇ ਉੱਤੇ ਵੀ ਅਸਰ ਪਊਗਾ ਤੇ ਸਾਡੀ ਰਾਸ਼ਟਰੀ ਸੁਰੱਖਿਆ ਦੇ ਉੱਤੇ ਵੀ ਅਸਰ ਪਊਗਾ। ਇੱਕ ਟੱਕਰ ਕਾਰਲਸਨ ਆ, ਤੁਸੀਂ ਨਾਂ ਸੁਣਿਆ ਹੋਊਗਾ, ਜਿਹੜਾ ਕੰਜ਼ਰਵੇਟਿਵ ਉਹ ਰਾਈਟ ਵਿੰਗ ਦੇ ਕਾਫੀ ਵੱਡੇ ਨਿਊਜ਼ ਹੋਸਟ ਹੈਗੇ ਆ, ਕਾਫੀ ਰੌਲਾ ਵੀ ਪਿਆ ਉਹਨਾਂ ਦਾ ਟੱਕਰ ਕਾਰਲਸਨ ਦਾ ਪਿਛਲੇ ਸਮੇਂ ਦੇ ਵਿੱਚ, ਫੌਕਸ ਦੇ ਉੱਤੇ ਸੀਗੇ, ਬਾਅਦ ਚ ਉੱਥੋਂ ਕੱਢ ਦਿੱਤੇ ਗਏ ਸੀ। ਟੱਕਰ ਕਾਰਲਸਨ ਨੂੰ ਉਹਨਾਂ ਨੇ ਕਿਹਾ ਵੀ ਇਹ ਜ਼ਿਆਦਾ ਹੇਟਰਡ ਫੈਲਾ ਰਹੇ ਆ ਜਾਂ ਗਲਤ ਕਿਸਮ ਦੀਆਂ ਥਿਊਰੀਆਂ ਫੈਲਾ ਰਹੇ ਆ। ਟੱਕਰ ਕਾਰਲਸਨ ਨੇ ਇਸ ਗੱਲ ਤੋਂ ਮਤਲਬ ਕਿਹਾ ਵੀ ਅਸਲ ਦੇ ਵਿੱਚ ਇਦਾਂ ਦੀ ਗੱਲ ਕੋਈ ਨਹੀਂ। ਮਤਲਬ ਇਹ ਆ ਕਿ ਜਿਹੜੇ ਰਿਪਬਲਿਕਨ ਪਾਰਟੀ ਆ ਇਹਦੇ ਵਿੱਚ ਹੀ ਇਸ ਵੇਲੇ ਰੌਲਾ ਰੱਪਾ ਇਹ ਸਾਰੇ ਕੁਛ ਦਾ ਜਿਹੜਾ ਪੈ ਰਿਹਾ ਆ, ਤੇ ਉਹ ਸਾਰੇ ਕੁਛ ਦੇ ਵਿੱਚੋਂ ਜੇ ਕੱਲ੍ਹ ਨੂੰ ਟੈਡ ਕਰੂਜ਼ ਖੜੇ ਹੁੰਦੇ ਆ ਤੇ ਉਹਨਾਂ ਦਾ ਸਭ ਤੋਂ ਵੱਡਾ ਵਿਰੋਧ ਜਾਂ ਦੂਜੇ ਪਾਸੇ ਸਿੱਧਾ ਹੀ ਜੇਡੀ ਵੈਂਸ ਦੇ ਨਾਲ ਆ। ਸੋ ਇਹ ਦੋਵੇਂ ਇੱਕ ਦੂਜੇ ਦੇ ਉਲਟ ਨੇ। ਉਲਟ ਦਾ ਮਤਲਬ ਹੈ ਤੇ ਉਸੇ ਪਾਰਟੀ ਦੇ ਵਿੱਚ ਆ, ਪਰ ਫੋਰਨ ਪਾਲਿਸੀ ਨੂੰ ਲੈ ਕੇ ਜੇ ਜੇਡੀ ਵੈਂਸ ਇੱਕ ਪਾਸੇ ਆ ਤੇ ਟੈਡ ਕਰੂਜ਼ ਜਿਹੜੇ ਨੇ ਉਹ ਦੂਜੇ ਪਾਸੇ ਨੇ। ਸੋ ਇਹ ਹੁਣ ਜਿਹੜੀ ਇਹਨਾਂ ਦੀ ਅੰਦਰੂਨੀ ਪਾਰਟੀ ਦੀ ਲੜਾਈ ਆ, ਉਹ ਵੀ ਦੱਸ ਰਹੀ ਆ ਕਿ ਇਹ ਕਿੱਧਰਲੇ ਪਾਸੇ ਨੂੰ ਜਾਣਗੇ। ਬਹੁਤੇ ਰਿਪਬਲਿਕਨ ਟੈਡ ਕਰੂਜ਼ ਦੇ ਹੱਕ ਵਿੱਚ ਨਹੀਂ ਹੈਗੇ। ਖਾਸ ਤੌਰ ਦੇ ਉੱਤੇ ਉਹ ਇਹ ਮੰਨਦੇ ਆ, ਰਿਪਬਲਿਕਨ ਪਾਰਟੀ ਦੇ ਅੰਦਰ ਅੰਦਰ ਜਿਹੜਾ ਇਹਨਾਂ ਦਾ ਮੰਨਣਾ ਇਹ ਆ ਕਿ ਇਹ ਪੋਲਰਾਈਜ਼ਿੰਗ ਫਿਗਰ ਆ, ਕਿ ਧਰੁਵੀਕਰਨ ਕਰਦਾ ਏ ਟੈਡ ਕਰੂਜ਼ ਸਾਰੇ ਕੁਛ ਦਾ। ਇਸ ਕਰਕੇ ਜਿਹੜੇ ਬਹੁਤੇ ਕੰਜ਼ਰਵੇਟਿਵ ਆ, ਕਿਉਂਕਿ ਇਹਨੇ ਸੋਲਾਂ ਦੇ ਵਿੱਚ ਟਰੰਪ ਦਾ ਵਿਰੋਧ ਕੀਤਾ ਸੀ, ਇਸ ਕਰਕੇ ਵੀ ਇਹਦੇ ਉਲਟ ਨੇ ਕਿ ਇਸ ਕਰਕੇ ਵੀ ਇਹਨਾਂ ਦੇ ਨਾਲ ਨਹੀਂ ਹੈਗੇ। ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਗੱਲਬਾਤ ਚੱਲੀ ਹੈ, ਟੈਡ ਕਰੂਜ਼ ਆਉਂਦੇ ਆ, ਜਿਹੜੀ ਐਂਟੀਸੈਮਿਟਿਜ਼ਮ ਬਾਰੇ ਇਹਨਾਂ ਦੀ ਚਿੰਤਾ ਆ, ਖਾਸ ਤੌਰ ਦੇ ਉੱਤੇ ਉਸ ਕਿਸਮ ਦਾ ਜਿਹੜਾ ਐਕਸਪੀਰੀਅੰਸ ਆ ਜਾਂ ਉਹਨਾਂ ਦੀ ਕੰਟਰੋਵਰਸੀ ਆ, ਸੋ ਅਠਾਈ ਦੇ ਵਿੱਚ ਹੋ ਸਕਦੇ ਆ ਜਾਂ ਨਹੀਂ। ਦੂਜੇ ਪਾਸੇ ਜਿਹੜੀ ਵੈਂਸ ਨੇ, ਕੁਦਰਤੀ ਮੰਨਿਆ ਜਾਂਦਾ ਵੀ ਇਹ ਉਪ ਰਾਸ਼ਟਰਪਤੀ ਨੇ, ਬਹੁਤ ਨੇੜੇ ਨੇ ਟਰੰਪ ਦੇ, ਤੇ ਇਹਨਾਂ ਨੂੰ ਵੀ ਬਣਨਾ ਚਾਹੀਦਾ ਆ, ਪਰ ਫੋਰਨ ਪਾਲਿਸੀ ਦੇ ਉੱਤੇ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਵੀ ਲੋਕ ਸਹਿਮਤ ਨਹੀਂ ਆ। ਦੂਜਾ ਇੱਕ ਇਹਨਾਂ ਦੇ ਜੇਡੀ ਵੈਂਸ ਦੇ ਹੱਕ 'ਚ ਇਹ ਵੀ ਗੱਲ ਜਾਂਦੀ ਵੀ ਹਜੇ ਇਕਤਾਲੀ ਸਾਲ ਉਮਰ ਆ, ਯੰਗ ਆ ਤੇ ਨਵੀਂ ਜਨਰੇਸ਼ਨ ਨੂੰ ਇਹ ਰਿਪਰੈਜ਼ੈਂਟ ਕਰਦੇ ਆ। ਹੋ ਸਕਦਾ ਟੈਡ ਕਰੂਜ਼ ਦਾ ਜਿਹੜਾ ਨੰਬਰ ਨਾ ਲੱਗੇ, ਪਰ ਹੱਲੇ ਕਿਉਂਕਿ ਗੱਲਾਂ ਬਹੁਤ ਇਨੀਸ਼ੀਅਲ ਸਟੇਜ ਦੇ ਉੱਤੇ ਆ। ਪਰ ਅਮਰੀਕਾ ਦੁਨੀਆ ਦਾ ਸਭ ਤੋਂ ਵੱਡਾ ਤੇ ਤਾਕਤਵਰ ਮੁਲਕ ਆ, ਉਹਦੇ ਵਿੱਚ ਫਿਰ ਰਾਸ਼ਟਰਪਤੀ ਦੀ ਚੋਣ ਕੋਈ ਸਾਲ ਛੇ ਮਹੀਨੇ ਪਹਿਲਾਂ ਨਹੀਂ ਡਿਸਾਈਡ ਹੁੰਦੀ। ਉਹ ਜਿਹੜਾ ਸਾਰਾ ਕੁਛ ਆ ਕਾਫੀ ਲੰਬਾ ਸਮਾਂ ਪਹਿਲਾਂ ਹੁੰਦਾ, ਤੇ ਉਹਦਾ ਜਿਹੜਾ ਹੌਲੀ ਹੌਲੀ ਹੁਣ ਅੱਗੇ ਹੋਣਾ ਕੀ ਆ, ਉਹਦੀਆਂ ਚਰਚਾਵਾਂ ਹੁਣ ਤੋਂ ਚੱਲਣੀਆਂ ਸ਼ੁਰੂ ਹੋ ਗਈਆਂ।
ਸਾਲ ਲਗਭਗ ਖਤਮ ਹੋਣ ਦੇ ਨੇੜੇ ਆ ਤੇ ਕੁਝ ਦਿਨ ਹੀ ਬਾਕੀ ਆ। ਹੁਣ ਜਦੋਂ ਪਿੱਛੇ ਨੂੰ ਨਿਗਾਹ ਮਾਰ ਕੇ ਦੇਖਦੇ ਆ ਤੇ ਜਦੋਂ ਟਰੰਪ ਪ੍ਰਸ਼ਾਸਨ ਵੱਲੋਂ ਇਸ ਵੇਲੇ ਦੇਖਿਆ ਜਾ ਰਿਹਾ ਤਾਂ ਉਹਦੇ 'ਚ ਇਹ ਦੇਖਿਆ ਜਾ ਰਿਹਾ ਕਿ ਉਹਨਾਂ ਨੇ ਬਹੁਤ ਤੇਜ਼ੀ ਦੇ ਨਾਲ ਫੈਸਲੇ ਲਏ ਆ, ਖਾਸ ਤੌਰ ਦੇ ਉੱਤੇ ਜਿਹੜਾ ਫੈਡਰਲ ਸਰਕਾਰ ਆ ਉਹਦੇ ਸਾਰੇ ਢਾਂਚੇ ਦੇ ਉੱਤੇ। ਡੋਨਲਡ ਟਰੰਪ ਨੇ ਜਿਹੜੇ ਕਾਰਜਕਾਰੀ ਆਦੇਸ਼ ਜਾਰੀ ਕੀਤੇ ਔਰ ਉਹ ਵੀ ਇੰਨੀ ਤੇਜ਼ੀ ਦੇ ਨਾਲ ਕੀਤੇ ਔਰ ਉਹ ਵੀ ਬਿਲਕੁਲ ਜਲਦੀ ਕੀਤੇ ਆ ਆਪਣੇ ਆਫਿਸ ਸੰਭਾਲਣ ਤੋਂ ਬਾਅਦ। ਖਾਸ ਤੌਰ ਦੇ ਉੱਤੇ ਜਿਹੜੇ ਕੁਝ ਪ੍ਰੋਗਰਾਮ ਆ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਕਈ ਨਿਯਮਾਂ ਨੂੰ ਚੇਂਜ ਕਰ ਦਿੱਤਾ, ਕਈ ਏਜੰਸੀਆਂ ਨੂੰ ਰੀਆਰਡਰ ਕੀਤਾ ਔਰ ਇਹ ਸਾਰੇ ਕੁਛ ਦੇ ਨਾਲ ਜਿਹੜੇ ਵਰਕਰ ਨੇ ਉਹਨਾਂ ਨੂੰ ਗੱਲ ਸਮਝ ਨਹੀਂ ਆਈ ਵੀ ਇੰਨੀ ਤੇਜ਼ੀ ਦੇ ਨਾਲ ਹੋ ਕਿੱਦਾਂ ਰਿਹਾ। ਕਈ ਹਜ਼ਾਰਾਂ ਹੀ ਫੈਡਰਲ ਵਰਕਰ ਜਿਹੜੇ ਉਹਨਾਂ ਦੀਆਂ ਨੌਕਰੀਆਂ ਜਾਂਦੀਆਂ ਲੱਗੀਆਂ। ਤਿੰਨ ਲੱਖ ਦੇ ਨੇੜੇ ਫੈਡਰਲ EMPLOYEES ਜਿਹੜੇ ਨੇ ਉਹ ਕਹਿ ਲਓ ਫਾਇਰ ਕਰ ਦਿੱਤੇ ਗਏ ਜਾਂ ਰਿਜ਼ਾਈਨ ਕਰ ਗਏ ਜਾਂ ਲੇ ਆਫ ਹੋ ਗਈਆਂ ਜਾਂ ਉਹਨਾਂ ਦੇ ਉੱਤੇ ਜਿਹੜੇ ਪ੍ਰੈਸ਼ਰ ਟੈਕਟਿਕ ਵਰਤੇ ਗਏ ਵੀ ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਪਾਸੇ ਕਰਨਾ ਆ। ਬਹੁਤਾਂ ਨੂੰ ਇਹ ਲੱਗਦਾ ਆ ਕਿ ਇਹ ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਬਹੁਤ ਸਾਫ਼ ਨੌਕਰੀ ਦੇ ਵਿੱਚ ਆ, ਸੇਫ ਨੌਕਰੀ ਆ ਸਾਡੀ ਤੇ ਸਾਨੂੰ ਖਤਰਾ ਕੋਈ ਨਹੀਂ, ਸਾਡੀ ਨੌਕਰੀ ਕਿਤੇ ਨਹੀਂ ਜਾਂਦੀ, ਉਹਨਾਂ ਨੂੰ ਵੀ ਮਜਬੂਰ ਹੋਣਾ ਪਿਆ ਸੋਚਣ ਦੇ ਲਈ ਕਿ ਉਹ ਗਲਤ ਸੀਗੇ। ਰਿਮੋਟ ਕੰਮ ਚੱਲਦਾ ਸੀ ਵੀ ਘਰੋਂ ਕੰਮ ਕਰੀ ਜਾਂਦੇ ਸੀ, ਕੁਛ ਦਿਨ ਆਉਂਦੇ ਸੀ ਜਾਂ ਕੁਛ ਦਿਨ ਜਾਂਦੇ ਸੀ। ਰਾਸ਼ਟਰਪਤੀ ਟਰੰਪ ਨੇ ਹੁਕਮ ਦੇ ਕੇ ਸਾਰੇ ਫੈਡਰਲ ਵਰਕਰ ਨੂੰ ਕਿਹਾ ਕਿ ਤੁਸੀਂ ਵਾਪਸ ਕੰਮ ਤੇ ਆਓ, ਆਫਿਸ ਦੇ ਵਿੱਚ ਆਓ। ਹਾਲਾਂਕਿ ਕਈ ਥਾਵਾਂ ਦੇ ਵਿੱਚ ਆਫਿਸ ਵੀ ਹੈ ਨਹੀਂ ਸੀ, ਕਿ ਆਫਿਸ ਸਪੇਸ ਵੀ ਹੈ ਨਹੀਂ ਸੀ, ਪਰ ਉਹ ਕਹਿੰਦੇ ਵੀ ਜੋ ਮਰਜ਼ੀ ਆ ਘਰੋਂ ਕੰਮ ਨਹੀਂ ਕਰਨ ਦੇਣਾ, ਤੁਸੀਂ ਇੱਥੇ ਆਓ। ਔਰ ਨੋਟਿਸ ਵੀ ਬਹੁਤ ਥੋੜ੍ਹਾ ਦਿੱਤਾ ਗਿਆ, ਮਤਲਬ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਨਾ ਸਾਰਿਆਂ ਨੂੰ। ਔਰ ਜਿਹੜੀ ਆ ਡਾਈਵਰਸਿਟੀ ਦੇ ਪ੍ਰੋਗਰਾਮ ਸੀਗੇ, ਸਿਵਲ ਰਾਈਟ ਸੀਗੇ, ਡਿਸੇਬਿਲਿਟੀ ਆਫਿਸ ਸੀਗੇ, ਸਾਰੇ ਦੇ ਸਾਰੇ ਬੰਦ ਕਰ ਦਿੱਤੇ। ਜਿਹੜੇ ਪ੍ਰੋਗਰਾਮ ਖਾਸ ਤੌਰ ਦੇ ਉੱਤੇ ਡੀ ਈ ਆਈ ਦੇ ਉੱਤੇ ਫੋਕਸ ਕਰਦੇ ਸੀ ਜਾਂ ਜਿਹੜੇ ਸਿਵਲ ਰਾਈਟਸ ਦੇ ਉੱਤੇ ਸੀਗੇ, ਉਹਨਾਂ ਦੀ ਐਨਫੋਰਸਮੈਂਟ ਦੇ ਉੱਤੇ ਸੀਗੇ ਜਾਂ ਕੁਛ ਜਿਹੜੇ ਮਾਈਨੋਰਿਟੀ support ਵਾਲੇ ਸੀਗੇ, ਉਹ ਸਾਰੇ ਦੇ ਸਾਰੇ ਪ੍ਰੋਗਰਾਮ ਐਲੀਮੀਨੇਟ ਕਰ ਦਿੱਤੇ। ਵਰਕਰਸ ਨੂੰ ਜਿਹੜਾ ਸਾਫ਼ ਤੌਰ ਦੇ ਉੱਤੇ ਲੱਗਿਆ ਵੀ ਰਾਤੋਂ ਰਾਤ ਹੀ ਕਹਿ ਲਓ ਈਮੇਲ ਆਈ ਤੇ ਸਾਰਾ ਕੁਛ ਮਤਲਬ ਬੰਦ ਹੋ ਗਿਆ ਔਰ ਈਮੇਲਾਂ ਹੀ ਡਿਸੇਬਲ ਹੋ ਗਈਆਂ। ਜਦੋਂ ਇਹ ਮੁਲਾਜ਼ਮਾਂ ਨੂੰ ਕਹਿੰਦੇ ਸੀ ਵੀ ਤੁਸੀਂ ਹੁਣ ਕੰਮ ਨਹੀਂ ਕਰਨਾ, ਤੁਹਾਨੂੰ ਅਸੀਂ ਕੱਢ ਰਹੇ ਹਾਂ, ਜਿਹੜੀਆਂ ਉਹਨਾਂ ਦੀਆਂ ਆਫਿਸ ਦੀਆਂ ਈਮੇਲ ਸੀ ਜਾਂ ਜਿਹੜੇ ਉਹਨਾਂ ਦਾ ਸਾਰਾ ਕੁਛ ਸੀ, ਸਾਰੇ ਕੁਛ ਦਾ ਸਾਰਾ ਕੁਛ ਰਾਤੋਂ ਰਾਤ ਹੀ ਇਹਨਾਂ ਨੇ ਬੰਦ ਕਰ ਦਿੱਤਾ ਔਰ ਬੜੀਆਂ ਸਡਨ ਫਾਇਰਿੰਗਸ ਕੀਤੀਆਂ। ਜਿਹੜੇ ਮੁਲਾਜ਼ਮਾਂ ਨੂੰ ਇਹ ਪਤਾ ਲੱਗ ਗਿਆ, ਕੁਛ ਨੂੰ ਵੀਡੀਓ ਤੋਂ ਪਤਾ ਲੱਗ ਗਿਆ ਜਾਂ ਕਿਸੇ ਨੂੰ ਕਿਸੇ ਚੀਜ਼ ਤੋਂ, ਕਿਸੇ ਨੂੰ ਮਤਲਬ ਆਪਣਾ ਜਦੋਂ ਬੈਜ ਲੈ ਕੇ ਜਾਂਦੇ ਸੀ ਦਫ਼ਤਰ 'ਚ ਵੜਨ ਵੇਲੇ ਉਹ ਲਾ ਕੇ ਦੇਖਦੇ ਸੀ ਵੀ ਮੈਂ ਅੰਦਰ ਵੜ ਜਾਂ, ਦਰਵਾਜ਼ੇ ਨਹੀਂ ਖੁੱਲ੍ਹੇ, ਡਿਸੇਬਲ ਹੋ ਗਏ, ਸਾਰੀ ਦੀ ਸਾਰੀ ਟੀਮ ਹੀ ਇਰੇਜ਼ ਕਰ ਦਿੱਤੀ ਗਈ ਥਾਵਾਂ ਦੇ ਉੱਤੇ। ਸੋ ਇਹ ਪਹਿਲਾਂ ਨਹੀਂ ਸੀ ਜਿਹੜੀਆਂ ਚੀਜ਼ਾਂ ਇਸ ਵਾਰੀ ਹੋਈਆਂ। ਹੁਣ ਇਹਦਾ ਕਿਉਂਕਿ ਸਮਾਂ ਲੱਗੂਗਾ ਇਹ ਸਾਰਾ ਕੁਛ ਨੂੰ ਨਤੀਜੇ ਆਉਣ ਦੇ ਲਈ ਵੀ ਜੋ ਕੁਛ ਇਹ ਕਰ ਰਹੇ ਸੀ ਇਹ ਸਹੀ ਸੀ ਜਾਂ ਇਹ ਗਲਤ ਸੀ। ਐਲਨ ਮਸਕ ਦਾ ਡੌਜ, ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੀ ਪੂਰੀ ਦੀ ਪੂਰੀ ਟੀਮ ਸੀ, ਸਿੱਧੀ ਸਿੱਧੀ ਫੰਡਿੰਗ ਉਹਨਾਂ ਨੇ ਕੱਟ ਕੀਤੀ, ਕਾਸਟ ਕਟਿੰਗ ਕੇ ਗ੍ਰਾਂਟਾਂ ਰੋਕ ਦਿੱਤੀਆਂ ਉਹਨਾਂ ਨੇ, ਰਿਸਰਚ ਕੈਂਸਲ ਕਰ ਦਿੱਤੀ, ਕ੍ਰੈਡਿਟ ਕਾਰਡ ਕੱਟ ਕਰ ਦਿੱਤੇ, ਜਿਹੜੇ ਵੀਕਲੀ ਪ੍ਰੋਡਕਟਿਵਿਟੀ ਈਮੇਲ ਮੰਗ ਲਈਆਂ। ਇਹ ਸਾਰੇ ਕੁਛ ਨੇ ਸਾਇੰਸ ਦੇ ਉੱਤੇ, ਚਾਹੇ ਉਹ ਡਿਜ਼ਾਸਟਰ ਰਿਸਪੌਂਸ ਸੀਗੇ, ਚਾਹੇ ਪਬਲਿਕ ਸੇਫਟੀ ਸੀ, ਸਾਰਿਆਂ ਦੇ ਉੱਤੇ ਅਸਰ ਪਾਇਆ ਔਰ ਜਿਹੜੀਆਂ ਅਸੈਂਸ਼ੀਅਲ ਸਰਵਿਸਿਜ਼ ਸੀ ਕਈ ਉਹ ਵੀ ਸਲੋ ਹੋਈਆਂ, ਜਿਹੜੀਆਂ ਫੈਮਾ ਦੀਆਂ ਫੋਨ ਲਾਈਨ ਸੀਗੀਆਂ, ਚਾਹੇ ਰੈਸਕਿਊ ਟੀਮ ਸੀਗੀਆਂ, ਵੈਟਰਨ ਮੈਂਟਲ ਹੈਲਥ ਕੇਅਰ ਸੀਗੀ, ਮੈਡੀਕਲ ਜਾਂ ਸਾਇੰਟੀਫਿਕ ਰਿਸਰਚ ਸੀਗੀ, ਇਹਨਾਂ ਸਾਰਿਆਂ ਦੇ ਉੱਤੇ ਕਾਫੀ ਜ਼ਿਆਦਾ ਅਸਰ ਪਿਆ। ਸੋ ਇੱਕ ਡਰ ਵੀ ਰਿਹਾ ਇਹ ਸਾਰੇ ਕੁਝ ਦੇ ਵਿੱਚ, ਮਾਨਸਿਕ ਤਣਾਅ ਵੀ ਰਿਹਾ ਲੋਕਾਂ ਦੇ ਉੱਤੇ ਜਦੋਂ ਇਹ ਸਾਰਾ ਕੁਝ ਕਰ ਰਹੇ ਸੀਗੇ। ਔਰ ਸਭ ਤੋਂ ਜਿਹੜਾ ਵੱਡਾ ਆਹ ਥੋੜ੍ਹਾ ਚਿਰ ਪਹਿਲਾਂ ਜਿਹੜੀ ਸਰਕਾਰ ਦਾ ਸ਼ਟਡਾਊਨ ਹੋਇਆ, ਸਾਢੇ ਸੱਤ ਲੱਖ ਦੇ ਕਰੀਬ ਵਰਕਰ ਜਿਹੜੇ ਘਰ ਦੇ ਵਿੱਚ ਬਿਨਾਂ ਤਨਖਾਹ ਤੋਂ ਬਿਠਾ ਦਿੱਤੇ ਗਏ ਔਰ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਲੰਬਾ ਸ਼ਟਡਾਊਨ ਸੀਗਾ। ਸਾਰੇ ਕੁਝ ਨੂੰ ਜਦੋਂ ਦੇਖਦੇ ਹਾਂ ਤਾਂ ਬਹੁਤ ਫੈਸਲੇ ਇਸ ਸਾਲ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਲਏ ਆ ਜਿਹੜੇ ਬੜੇ ਤੇਜ਼ ਸੀਗੇ, ਬੜੇ ਸਖਤ ਸੀਗੇ ਤੇ ਪਹਿਲੀ ਵਾਰ ਲਏ ਗਏ। ਪਹਿਲਾਂ ਫੈਸਲੇ ਤਾਂ ਲਏ ਗਏ ਹੋਣਗੇ ਪਰ ਇਸ ਢੰਗ ਨਾਲ ਜਾਂ ਇਸ ਤਰੀਕੇ ਨਾਲ ਫੈਸਲੇ ਨਹੀਂ ਲਏ ਗਏ ਸੀ। ਸੀ ਬੀ ਐਸ ਦੇ ਸਿਕਸਟੀ ਮਿੰਟਸ ਪ੍ਰੋਗਰਾਮ ਦੇ ਵਿੱਚ ਇੱਕ ਸਟੋਰੀ ਸੀਗੀ, ਉਹਨੂੰ ਆਖਰੀ ਮੂਮੈਂਟ ਦੇ ਉੱਤੇ ਜਾ ਕੇ, ਬਿਲਕੁਲ ਨੇੜੇ ਜਾ ਕੇ ਜਦੋਂ ਉਹਨੂੰ ਏਅਰ ਹੋਣਾ ਸੀ, ਉਹਨੂੰ ਰੋਕ ਦਿੱਤਾ ਗਿਆ ਤੇ ਇਹ ਹੁਣ ਅਮਰੀਕਾ ਦੇ ਵਿੱਚ ਮੁੱਦਾ ਬਹੁਤ ਵੱਡਾ ਬਣ ਗਿਆ। ਇਹ ਕਹਾਣੀ ਕੀ ਸੀ? ਕਹਾਣੀ ਸੀਗੀ ਜਿਹੜੀ ਟਰੰਪ ਪ੍ਰਸ਼ਾਸਨ ਨੇ ਵੈਨਜ਼ੂਏਲਾ ਦੇ ਲੋਕਾਂ ਨੂੰ ਐਲ ਸਾਲਵਾਡੋਰ ਭੇਜਿਆ ਉਸ ਜੇਲ੍ਹ ਦੇ ਵਿੱਚ ਜਿਹੜੀ ਜੇਲ੍ਹ ਦੀਆਂ ਹਾਲਤਾਂ ਬਹੁਤ ਮਾੜੀਆਂ ਸੀ। ਇਹਨਾਂ ਨੇ ਪੱਤਰਕਾਰਾਂ ਨੇ ਉੱਥੇ ਜਾ ਕੇ ਸਾਰੀ ਖੋਜਬੀਨ ਕਰਕੇ ਇੱਕ ਪੂਰੀ ਰਿਪੋਰਟ ਬਣਾਈ ਸੀ ਔਰ ਖਾਸ ਤੌਰ ਦੇ ਉੱਤੇ ਐਲ ਸਾਲਵਾਡੋਰ ਦੀ ਜਿਸ ਕਿਸਮ ਦੀ ਜ਼ਾਲਮ ਤਰੀਕੇ ਦੀ ਬਣੀ ਹੋਈ ਜੇਲ੍ਹ ਆ, ਉਹਦੇ ਉੱਤੇ ਸਾਰੀ ਗੱਲਬਾਤ ਸੀਗੀ। ਇਹਨੂੰ ਇਹਨਾਂ ਨੇ ਜਿਹੜੀ ਸੀ ਬੀ ਐਸ ਨੇ ਕਿਹਾ ਸੀਗਾ, ਇਸ ਸਟੋਰੀ ਨੂੰ ਉਹਨਾਂ ਨੇ ਜਿਹੜਾ ਨਾਂ ਦਿੱਤਾ ਸੀ ਇਨਸਾਈਡ ਸੀ ਈ ਸੀ ਓ ਟੀ, ਮਤਲਬ ਉਹ ਉਹਦੀ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਗਈ ਸੀ। ਸੋ ਇਹਨਾਂ ਸਾਰਿਆਂ ਉਹਦਾ ਜਿਹੜਾ ਹੈਗਾ ਸੀ ਸੈਂਟਰ ਡੀ ਕਨਫੀਨ ਡੈਲ ਟੈਰਰਿਜ਼ਮੋ ਉਹਦਾ ਨਾਂ ਸੀ, ਜਿੱਥੇ ਜਿਹੜੇ ਇਹ ਟੌਰਚਰ ਹੁੰਦਾ ਸੀ, ਉੱਥੇ ਅਬਿਊਜ਼ ਹੁੰਦਾ ਜਾਂ ਜਿਹੜੀ ਸੈਕਸੁਅਲ ਵਾਇਲੈਂਸ ਹੁੰਦੀ ਹੈ। ਇਹ ਜਦੋਂ ਜਰਨਲਿਜ਼ਮ ਉਹ ਵੱਡੇ ਲੈਵਲ ਦੇ ਉੱਤੇ ਜਿਹੜਾ ਪ੍ਰੋਫੈਸ਼ਨਲ ਜਰਨਲਿਜ਼ਮ ਹੁੰਦਾ ਆ, ਉਹ ਫਿਰ ਬਹੁਤ ਵੱਡੇ ਪੱਧਰ ਤੇ ਕਰਦੇ ਆ ਤੇ ਉਹ ਬਖਸ਼ਦੇ ਨਹੀਂ ਕਿਸੇ ਨੂੰ। ਸਰਕਾਰ ਨੂੰ ਉਹਦਾ ਪੱਖ ਵੀ ਪੁੱਛਦੇ ਆ, ਦੋਵਾਂ ਪਾਸਿਆਂ ਦੀ ਰਾਏ ਲੈ ਕੇ ਹੁੰਦੀ ਆ। ਉਹਨਾਂ ਨੇ ਟਰੰਪ ਪ੍ਰਸ਼ਾਸਨ ਨੂੰ ਵੀ ਪੁੱਛਿਆ ਵੀ ਅਸੀਂ ਤੁਹਾਡੇ ਨਾਲ ਇਸ ਮੁੱਦੇ ਦੇ ਉੱਤੇ ਜਿਹੜੀ ਆਪਣਾ ਇੱਕ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਉਹ ਤੁਹਾਡੀ ਰਾਏ ਵੀ ਚਾਹੁੰਦੇ ਆ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। White House, State Department, Homeland Security, ਇਹਨਾਂ ਸਾਰਿਆਂ ਨੇ ਇੰਟਰਵਿਊ ਡਿਕਲਾਈਨ ਕਰ ਦਿੱਤੀਆਂ ਕਿ ਨਹੀਂ, ਅਸੀਂ ਤੁਹਾਡੇ ਨਾਲ ਇੰਟਰਵਿਊ ਨਹੀਂ ਕਰਨੀ। ਇਹ ਆਮ ਹੁੰਦਾ, ਇੱਕ ਕਾਮਨ ਗੱਲ ਹੁੰਦੀ ਜਰਨਲਿਜ਼ਮ ਦੇ ਵਿੱਚ, ਕੋਈ ਬਹੁਤ ਹੈਰਾਨੀ ਵਾਲੀ ਗੱਲ ਨਹੀਂ ਆ। ਇਹ ਗੱਲ ਆਮ ਹੁੰਦੀ ਆ ਕਿ ਉਹ ਨਾ ਕਰ ਦਿੰਦੇ ਕਿ ਅਸੀਂ ਤੁਹਾਡੇ ਨਾਲ ਇੰਟਰਵਿਊ ਨਹੀਂ ਕਰਨੀ ਚਾਹੁੰਦੇ, ਪਰ ਸਟੋਰੀ ਨੂੰ ਏਅਰ ਕਰਨ ਤੋਂ ਰੋਕਿਆ ਗਿਆ। ਇਹ ਅਮਰੀਕਾ 'ਚ ਮਾਮਲਾ ਬਹੁਤ ਵੱਡਾ ਆ। ਸੀ ਬੀ ਐਸ ਦੇ ਐਡੀਟਰ ਇਨ ਚੀਫ ਨੇ ਇਸ ਸੈਗਮੈਂਟ ਨੂੰ ਰੋਕਿਆ। ਜਿਹੜਾ ਬਰੀ ਵੇਸ ਆ, ਉਹਨੇ ਕਿਹਾ ਕਿ ਸਟੋਰੀ ਜਿਹੜੀ ਆ ਇਹ ਰੈਡੀ ਨਹੀਂ ਸੀ ਤੇ ਮਤਲਬ ਉਹਦੇ ਨਾਲ ਉਹ ਸਾਰਾ ਕੁਝ ਰੋਕ ਦਿੱਤਾ ਗਿਆ। ਹੁਣ ਇਹ ਸਾਰੇ ਜਿਹੜੇ ਰਿਪੋਰਟਰ ਨੇ ਹੁਣ ਇਹਦੇ ਤੇ ਆਬਜੈਕਸ਼ਨ ਕਰ ਰਹੇ ਆ। ਜਿਹੜੀ ਕੋਰਸਪੋਂਡੈਂਟ ਆ ਸ਼ੈਰਨ ਅਲਫੋਂਸੀ, ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਸਰਕਾਰ ਦੁਆਰਾ ਇਸ ਤਰੀਕੇ ਦੇ ਨਾਲ ਜਿਹੜਾ ਇਹਨੂੰ ਰੋਕਣਾ ਜਾਂ ਉਹਨਾਂ ਦੇ ਅਸਰ ਥੱਲੇ ਰੋਕਣਾ, ਇਹ ਬਹੁਤ ਵੱਡੀ ਤੇ ਬਹੁਤ ਮਾੜੀ ਗੱਲ ਆ। ਹੁਣ ਸਟੋਰੀ ਪਹਿਲਾਂ, ਕਿਉਂਕਿ ਹਰ ਇੱਕ ਅਦਾਰੇ ਦੇ ਵਿੱਚ ਉਹਦੇ ਚੈੱਕ ਪੁਆਇੰਟ ਹੁੰਦੇ ਜਿੱਥੋਂ ਪਾਸ ਹੋ ਕੇ ਸਟੋਰੀ ਅੱਗੇ ਜਾਂਦੀ ਹੈ ਵੀ ਆਹ ਗੱਲ ਕਹਿਣੀ ਆ, ਇੱਦਾਂ ਕਹਿਣੀ ਆ ਜਾਂ ਇੱਦਾਂ ਨਹੀਂ ਕਹਿਣੀ। ਜਿਹੜਾ ਵੀ ਪੱਤਰਕਾਰ ਆ ਉਸ ਚੀਜ਼ ਨੂੰ ਦੱਸਦਾ ਆ ਔਰ ਉਹ ਦੱਸਦੇ ਆ ਕਿ ਸਾਰੇ ਜਿਹੜੇ ਇਹ ਚੈੱਕਸ ਨੇ ਉਹ ਪਾਸ ਹੋਏ ਸੀ। ਇਹਦੇ ਵਿੱਚ ਜਿੰਨੇ ਸੀ ਬੀ ਐਸ ਨਿਊਜ਼ ਦੇ ਜਿੰਨੇ ਸੈਗਮੈਂਟ ਸੀਗੇ ਜਾਂ ਉਹਨਾਂ ਦਾ ਜੋ ਵੀ ਸਾਰਾ ਕੁਛ ਹੈਗਾ, ਉਹ ਸਾਰੇ ਚੈੱਕ ਉਹਨਾਂ ਨੇ ਪਾਸ ਕੀਤੇ ਸੀ। ਫਿਰ ਜਾ ਕੇ ਜਿਹੜਾ ਉਹਨਾਂ ਦਾ ਸਟੈਂਡਰਡ ਡਿਪਾਰਟਮੈਂਟ ਆ, ਜਿਹੜੇ ਉਹਨਾਂ ਦੇ ਵਕੀਲ ਨੇ, ਮਤਲਬ ਇਹ ਸੀ ਕਿ ਜਿਹੜਾ ਐਡੀਟੋਰੀਅਲ ਜਾਂ ਉਹਦੀ ਜਿਹੜੀ ਲੀਗਲ ਰਿਕੁਆਇਰਮੈਂਟ ਸੀ ਉਹ ਸਾਰੀ ਕੀਤੀ ਗਈ ਸੀ। ਹਿਊਮਨ ਰਾਈਟਸ ਗਰੁੱਪ ਜਿਹੜੇ ਇਹਨੂੰ ਬੈਕ ਕਰ ਰਹੇ ਸੀ, ਉਹਨਾਂ ਦੀ ਪਿੱਠ ਦੇ ਉੱਤੇ ਖੜ੍ਹੇ ਸੀ। ਸੋ ਇਸ ਦੀਆਂ ਜਿੰਨੀਆਂ ਇਸ ਡਾਕੂਮੈਂਟਰੀ ਦੀਆਂ, ਇਸ ਇਨਵੈਸਟੀਗੇਸ਼ਨ ਦੀਆਂ ਜਿਹੜੀਆਂ ਪ੍ਰਮੋਸ਼ਨ ਸੀਗੀਆਂ ਚੈਨਲ ਦੇ ਉੱਤੇ ਕੀਤੀਆਂ ਜਾ ਰਹੀਆਂ, ਉਹ ਵੀ ਇਹਨਾਂ ਨੇ ਇੱਕਦਮ ਰੋਕ ਦਿੱਤੀ ਆ। ਆਲੋਚਕ ਇਹ ਕਹਿੰਦੇ ਵੀ ਇਹ ਪੱਤਰਕਾਰਤਾ ਨਹੀਂ, ਅਸਲ ਦੇ ਵਿੱਚ ਰਾਜਨੀਤੀ ਆ ਤੇ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਗੜਬੜ ਹੋਊਗਾ। ਸੋ ਪ੍ਰੈਸ ਦੀ ਫਰੀਡਮ ਬਾਰੇ ਹੁਣ ਇੱਕ ਵਾਰੀ ਫੇਰ ਜਿਹੜੇ ਆ ਸਵਾਲ ਉਹ ਉੱਠ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੁਦਰਤੀ ਆ ਵੀ ਚਾਹੇ ਉਹ ਸੱਠ ਮਿੰਟ ਸ਼ੋਅ ਇਹਦਾ ਸੀ ਬੀ ਐਸ ਦਾ ਹੈਗਾ ਆ ਉਹਦੇ ਉੱਤੇ। ਔਰ ਇਹਨਾਂ ਨੇ, ਤੁਸੀਂ ਆਪਾਂ ਜਾਣਦੇ ਇਹਨਾਂ ਦੇ ਸੰਬੰਧ ਬਹੁਤੇ ਚੰਗੇ ਨਹੀਂ। ਰਾਸ਼ਟਰਪਤੀ ਟਰੰਪ ਨੇ ਬਾਰ-ਬਾਰ ਸੀ ਬੀ ਐਸ ਦੇ ਸੱਠ ਮਿੰਟਸ ਦੇ ਉੱਤੇ ਅਟੈਕ ਕੀਤਾ ਵੀ ਇਹ ਸਾਰਾ ਫੇਕ ਨਿਊਜ਼ ਆ ਤੇ ਫੇਕ ਮੀਡੀਆ ਆ ਜਿਹੜੀ ਇਹ ਹੁਣ, ਕਿਉਂਕਿ ਜਿਹੜੀ ਇਹਦੀ ਲੀਡਰਸ਼ਿਪ ਆ ਸੀ ਬੀ ਐਸ ਚੈਨਲ ਦੀ ਨਿਊਜ਼ ਦੀ, ਉਹ ਥੋੜ੍ਹੀ ਜਿਹੀ ਸੁਚੇਤ ਆ ਵੀ ਅਸੀਂ ਕੋਈ ਇੱਦਾਂ ਦੀ ਗੱਲ ਨਹੀਂ ਕਰਨੀ ਜਿਹਦੇ ਨਾਲ ਅਸੀਂ ਰਾਸ਼ਟਰਪਤੀ ਨੂੰ ਨਾਰਾਜ਼ ਕਰ ਲਈਏ ਜਾਂ ਉਧਰਲੇ ਪਾਸੇ ਇਸ ਤਰ੍ਹਾਂ ਦਾ ਕਰ ਲਵੇ। ਹੁਣ ਜਿਹੜੇ ਅੰਦਰ ਸੀ ਬੀ ਐਸ ਦੇ ਜਰਨਲਿਸਟ ਬੈਠੇ ਆ, ਉਹ ਡਰੇ ਆ ਇਸ ਗੱਲ ਦੇ ਵੀ ਬਾਹਰ ਦਾ ਜਿਹੜਾ ਪ੍ਰੈਸ਼ਰ ਆ ਉਹ ਸਾਡੇ ਸਾਰੇ ਕੁਛ ਨੂੰ ਕਹਿ ਲਓ ਕਿ ਇੱਕ ਅਸਰ ਉਹਦੇ ਉੱਤੇ ਪਾ ਰਿਹਾ ਆ। ਅਗਲੀ ਗੱਲਬਾਤ ਆ ਹੌਲੀਡੇ ਟਰੈਵਲ ਜਿਹੜਾ ਔਖਾ ਹੋਊਗਾ ਅਮਰੀਕਾ ਦੇ ਕਈ ਹਿੱਸਿਆਂ ਦੇ ਵਿੱਚ। ਕ੍ਰਿਸਮਸ ਟਰੈਵਲ ਬਹੁਤ ਬਿਜ਼ੀ ਆ, ਬਿਜ਼ੀ ਤਾਂ ਹੁੰਦਾ ਹੀ ਆ ਇਹ ਵੈਸੇ ਆਪਣੇ ਆਪ 'ਚ ਇੱਕ ਜਿਹੜਾ ਡੀਲ ਕਰਨ ਵਾਲੀ ਗੱਲ ਹੁੰਦੀ ਆ ਕਿ ਇੰਨੇ ਟ੍ਰੈਫਿਕ ਨੂੰ ਕਿੱਦਾਂ ਹੈਂਡਲ ਕਰਨਾ ਇੰਨੇ। ਦੂਜਾ ਸਮੱਸਿਆ ਇਹ ਹੈ ਕਿ ਇਸ ਵੇਲੇ ਵੈਦਰ ਵੀ ਜਿਹੜਾ ਉਹਦੇ ਉੱਤੇ ਵੀ ਕਾਫੀ ਜ਼ਿਆਦਾ ਮਾੜਾ ਅਸਰ ਪੈ ਰਿਹਾ ਆ ਔਰ ਸਪੈਸ਼ਲੀ ਫਲਾਈਟਸ ਦੇ ਉੱਤੇ, ਡਰਾਈਵਿੰਗ ਖਾਸ ਕਰ ਵੈਸਟ ਕੋਸਟ ਦੇ ਵਿੱਚ ਜਾਂ ਜਿਹੜੇ ਪਹਾੜੀ ਇਲਾਕੇ ਨੇ ਉਹਨਾਂ ਦੇ ਵਿੱਚ ਸਟੋਰਮ ਸਾਰਾ ਕੁਛ ਹੀ। ਕੈਲੀਫੋਰਨੀਆ ਆ ਪੂਰੇ ਵੈਸਟ ਦੇ ਵਿੱਚ ਇੱਧਰਲੇ ਪਾਸੇ, ਚਾਹੇ ਕੈਲੀਫੋਰਨੀਆ ਚਾਹੇ ਇਹਦੇ ਨਾਲ ਓਰੇਗਨ, ਓਰੇਗਨ ਤੋਂ ਉਰੇ ਨੂੰ ਆ ਜਾਓ ਵਾਸ਼ਿੰਗਟਨ ਆ, ਇਹਨਾਂ ਸਾਰਿਆਂ ਦੇ ਵਿੱਚ ਬਾਰ-ਬਾਰ ਸਟੋਰਮ ਆਏ ਆ, ਜਿਹੜੀ ਕਾਫੀ ਜ਼ਿਆਦਾ ਮੀਂਹ ਆ ਰਿਹਾ, ਫਲੱਡਿੰਗ ਹੋ ਰਹੀ ਆ, ਤੇਜ਼ ਹਵਾਵਾਂ ਚੱਲ ਰਹੀਆਂ ਤੇ ਜਿਹੜੀ ਉਹ ਹੈਗੀ ਆ ਆਲਮੋਸਟ ਐਵਰੀ ਡੇ ਉੱਥੇ ਪਹਾੜੀ ਖੇਤਰ ਦੇ ਵਿੱਚ ਜਿਹੜੀ ਆ ਬਰਫ਼ਬਾਰੀ ਹੋ ਰਹੀ ਹੈ। ਖਾਸ ਤੌਰ ਦੇ ਉੱਤੇ ਜਿਹੜਾ ਸਭ ਤੋਂ ਵੱਧ ਅਸਰ ਪੈ ਰਿਹਾ ਉਹ ਹੜ੍ਹਾਂ ਦੇ ਨਾਲ ਪੈ ਰਿਹਾ।
ਕੈਲੀਫੋਰਨੀਆ ਦੇ ਉੱਤਰ ਵਾਲੇ ਪਾਸੇ, ਫਿਰ ਸੈਂਟਰਲ ਕੈਲੀਫੋਰਨੀਆ ਦੇ ਵਿੱਚ ਫਲੱਡ ਵਾਚਸ ਜਿਹੜੀਆਂ ਨੇ, ਸਪੈਸ਼ਲੀ ਜਿਹੜੀਆਂ ਰਿਵਰਸ ਦੇ ਨੇੜੇ ਜਾਂ ਜਿਹੜੀਆਂ ਆਪਣੇ ਵੈਲੀਜ਼ ਨੇ ਉਹਨਾਂ ਦੇ ਨੇੜੇ, ਉੱਥੇ ਖਾ ਐਟਮੋਸਫੈਰਿਕ ਰਿਵਰ ਖਾਸ ਤੌਰ ਤੇ ਸਾਰੇ ਕੁਛ ਦਾ ਕਾਰਨ ਦੱਸਿਆ ਜਾ ਰਿਹਾ। ਜਿੱਦਾਂ ਆਪਾਂ ਜਾਣਦੇ ਹਾਂ ਕਿ ਬਹੁਤ ਹੀ ਪਾਵਰਫੁਲ ਐਟਮੋਸਫੈਰਿਕ ਰਿਵਰ, ਇੱਕ ਲੰਬਾ ਹਵਾ ਦੇ ਵਿੱਚ ਕਹਿ ਲਓ ਕਿ ਸਿੱਲ ਦਾ ਪੂਰੇ ਦਾ ਪੂਰਾ ਦਰਿਆ ਵਗਦਾ ਜਿਹੜਾ ਮੀਂਹ ਦੇ ਰੂਪ ਦੇ ਵਿੱਚ ਥੱਲੇ ਡਿੱਗਦਾ, ਉਹਨੇ ਖਾਸ ਤੌਰ ਦੇ ਉੱਤੇ ਜਿਹੜੀ ਸਾਰੀ ਸਮੱਸਿਆ ਪੈਦਾ ਕੀਤੀ ਹੈ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ ਦਾ ਲੈਵਲ ਬਹੁਤ ਜ਼ਿਆਦਾ ਹੈ ਕਿਉਂਕਿ ਟੈਂਪਰੇਚਰ ਮਾਈਲਡ ਆ, ਸਨੋ ਬਹੁਤੀ ਉੱਤੇ ਉੱਤੇ ਪੈ ਰਹੀ ਆ, ਅੱਠ ਹਜ਼ਾਰ ਫੁੱਟ ਤੋਂ ਉੱਤੇ। ਜਿਹੜੀ ਲੋਅਰ ਐਲੀਵੇਸ਼ਨਸ ਹੈਗੇ ਆ ਉੱਥੇ ਮੀਂਹ ਪੈ ਰਹੀ ਆ। ਇਹਦੇ ਨਾਲ ਜਿਹੜਾ ਹੋ ਕੀ ਰਿਹਾ ਕਿ ਅਲਟੀਮੇਟਲੀ ਜਿਹੜਾ ਜਿਹੜਾ ਉਹ ਮੱਡ ਸਲਾਈਡਿੰਗ ਆ ਉਹਦਾ ਜਿਹੜਾ ਜ਼ਿਆਦਾ ਖਤਰਾ ਜਾਂ ਫਲੈਸ਼ ਫਲੱਡਿੰਗ ਜਿਹਨੂੰ ਕਹਿੰਦੇ ਉਹਦਾ ਖਤਰਾ ਜ਼ਿਆਦਾ ਹੋ ਰਿਹਾ। ਜਿਹੜੀ ਸੈਂਟਰਲ ਤੇ ਸਦਰਨ ਯੂ ਐਸ ਆ ਉਹ ਲਗਾਤਾਰ ਗਰਮ ਆ, ਸਨੋ ਤੇ ਆਈਸ ਦਾ ਜਿਹੜਾ ਸਟਿਲ ਉਹ ਹੈਗਾ ਉਹਦਾ ਅਸਰ ਜਿਹੜਾ ਨਾਰਥ ਤੇ ਨਾਰਥ ਈਸਟ ਦੇ ਉੱਤੇ ਪੈ ਰਿਹਾ। ਸੋ ਕ੍ਰਿਸਮਸ ਈਵ ਜਿਹੜਾ ਬੁੱਧਵਾਰ ਸ਼ਾਮ ਨੂੰ ਜਾਣੀ ਉਹ ਸਪੈਸ਼ਲੀ ਬਹੁਤ ਜ਼ਿਆਦਾ ਰਫ ਹੋਣੀ ਹੈ। ਵੈਸਟ ਕੋਸਟ ਦੇ ਉੱਤੇ ਕ੍ਰਿਸਮਸ ਈਵ ਦੇ ਉੱਤੇ ਕਾਫੀ ਤੇਜ਼ ਜਿਹੜਾ ਮੀਂਹ, ਉਹਦੇ ਨਾਲ ਹੜ੍ਹ, ਤੇਜ਼ ਹਵਾਵਾਂ ਤੇ ਜਿਹੜੀ ਮਾਊਂਟੇਨ ਸਨੋ ਆ ਉਹਦੇ ਨਾਲ ਜਿਹੜੇ ਟਰੈਵਲ ਡਿਲੇ ਕਾਫੀ ਹੋ ਸਕਦੇ ਆ। ਸੋ ਕ੍ਰਿਸਮਸ ਡੇ ਦੇ ਉੱਤੇ ਵੀ ਕੋਈ ਬਹੁਤਾ ਇੱਦਾਂ ਦਾ ਨਹੀਂ ਹੈ ਮੌਸਮ ਜਿਹੜਾ ਵਧੀਆ। ਸਟੋਰਮ ਜਿਹੜਾ ਆ ਕੈਲੀਫੋਰਨੀਆ ਨੂੰ ਟਾਰਗੇਟ ਕਰ ਰਿਹਾ, ਪੈਸੀਫਿਕ ਨਾਰਥ ਵੈਸਟ ਦੇ ਉੱਤੇ ਕ੍ਰਿਸਮਸ ਡੇ ਦੇ ਉੱਤੇ। ਸੈਂਟਰਲ ਯੂ ਐਸ ਹੈਗਾ ਉਹ ਥੋੜ੍ਹਾ ਜਿਹਾ ਗਰਮ ਰਹੂਗਾ ਤੇ ਮਿਡ ਵੈਸਟ ਦੇ ਉੱਤੇ ਜਿਹੜੀ ਮੀਂਹ ਜਾਂ ਜਿਹੜੀ ਮਿਕਸ ਜੀ ਆ ਹੈਗੀ ਆ ਉਹ ਚੀਜ਼ ਜਿਹੜੀ ਉਹ ਦੇਖਣ ਨੂੰ ਮਿਲੇਗੀ। ਸੋ ਆਪਣਾ ਇਹੀ ਆ ਕਿ ਜਿਹੜੀ ਸਲਾਹ ਦਿੱਤੀ ਜਾ ਰਹੀ ਹੈ ਕਿ ਫਲਾਈਟ ਦਾ ਸਟੇਟਸ ਬਾਰ-ਬਾਰ ਚੈੱਕ ਕਰੋ, ਫਲੱਡਡ ਰੋਡ ਨੂੰ ਅਵੋਇਡ ਕਰੋ, ਮਾਊਂਟੇਨ ਸ਼ਾਰਟਕਟ ਨੂੰ ਅਵੋਇਡ ਕਰੋ, ਐਮਰਜੈਂਸੀ ਆਪਣੇ ਕੋਲ ਹਮੇਸ਼ਾ ਸਮਾਨ ਪੈਕ ਕਰਕੇ ਰੱਖੋ, ਫਲੈਕਸੀਬਲ ਰੱਖੋ ਆਪਣਾ ਸਕੇਜੂਲ ਤੇ ਧਿਆਨ ਦੇ ਨਾਲ ਜਿਹੜਾ ਟਰੈਵਲ ਕੀਤਾ ਜਾਵੇ। ਅਗਲੀ ਗੱਲਬਾਤ, ਕੈਲੀਫੋਰਨੀਆ ਤੇ ਅਮਰੀਕਾ ਦੀ ਜਿਹੜੀ ਫੈਡਰਲ ਸਰਕਾਰ ਆ ਇਹਨਾਂ ਦਾ ਵਾਤਾਵਰਨ ਨੂੰ ਲੈ ਕੇ ਕਈ ਵਾਰੀ ਵਾਦ ਵਿਵਾਦ ਜਾਂ ਕਹਿ ਲਓ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਆ। ਕੈਲੀਫੋਰਨੀਆ ਦੇ ਵਿੱਚ ਡੈਮੋਕ੍ਰੈਟ ਨੇ ਇਸ ਵੇਲੇ ਗਵਰਨਰ ਗੈਵਨ ਨਿਊਸਮ, ਪੁਰਾਣੀ ਡੈਮੋਕ੍ਰੈਟਿਕ ਸਟੇਟ ਆ ਤੇ ਫੈਡਰਲ ਸਰਕਾਰ ਆਪਾਂ ਜਾਣਦੇ ਹਾਂ ਕਿ ਰਿਪਬਲਿਕਨ ਆ। ਰਿਪਬਲਿਕਨ ਆਮ ਤੌਰ ਦੇ ਉੱਤੇ ਬਹੁਤੇ ਵਾਤਾਵਰਨ ਤੋਂ ਚਿੰਤਤ ਨਹੀਂ ਹੁੰਦੇ ਜਾਂ ਇਹ ਥੋੜ੍ਹੇ ਜਿਹੇ ਉਸ ਪਾਸੇ ਨੂੰ ਢਿੱਲੇ ਹੁੰਦੇ ਆ। ਜਿਹੜੇ ਡੈਮੋਕ੍ਰੈਟ ਹੁੰਦੇ ਆ ਇਹ ਵਾਤਾਵਰਨ ਵਾਲੇ ਮਾਮਲੇ ਦੇ ਵਿੱਚ ਸਖਤ ਹੁੰਦੇ ਨੇ, ਲੱਗਦਾ ਵੀ ਵਾਤਾਵਰਨ ਖਰਾਬ ਹੋ ਗਿਆ, ਗੈਸ ਵਾਲੀਆਂ ਗੱਡੀਆਂ ਬੰਦ ਕਰ ਦਿਓ, ਕੋਲਾ ਬੰਦ ਕਰ ਦਿਓ। ਜਿਹੜੇ ਰਿਪਬਲਿਕਨ ਨੇ ਥੋੜ੍ਹੇ ਜਿਹੇ ਇਸ ਗੱਲ ਦੇ ਉੱਤੇ ਫਲੈਕਸੀਬਲ ਹੁੰਦੇ। ਹੁਣ ਉਹ ਚੱਕਰ ਜਿਹੜਾ ਇੱਥੇ ਕੈਲੀਫੋਰਨੀਆ ਦੇ ਵਿੱਚ ਪਿਆ, ਇੱਥੇ ਇਲੈਕਟ੍ਰਿਕ ਕਾਰਾਂ ਦਾ ਰੌਲਾ ਆ। ਇਲੈਕਟ੍ਰਿਕ ਕਾਰਾਂ ਦਾ ਰੌਲਾ ਇਹ ਆ ਕਿ ਕੈਲੀਫੋਰਨੀਆ ਨੇ ਬਹੁਤ ਲੰਬਾ ਸਮਾਂ ਕਿਹਾ ਵੀ ਅਸੀਂ ਇੱਥੇ ਸਖਤ ਜਿਹੜੇ ਆ ਉਹ ਕਾਰ ਪੋਲਿਊਸ਼ਨ ਦੇ ਨਿਯਮ ਰੱਖਣੇ ਆ ਤੇ ਜਲਦੀ ਜਲਦੀ ਇਲੈਕਟ੍ਰਿਕ ਵਹੀਕਲ ਲੈ ਕੇ ਆਉਣੇ ਆ। ਫੈਡਰਲ ਸਰਕਾਰ ਇਸ ਪਾਸੇ ਨੂੰ ਜਿਹੜੀ ਉਹ ਰਾਜ਼ੀ ਨਹੀਂ ਹੈ ਤੇ ਦੋਹਾਂ ਦੀ ਆਪਸ ਦੇ ਵਿੱਚ ਹਮੇਸ਼ਾ ਹੀ ਲੱਗਦੀ ਰਹਿੰਦੀ ਹੈ ਕਾਨੂੰਨ ਔਰ ਲੱਗਦੀ ਕਈ ਮੁੱਦਿਆਂ ਤੇ ਹੁੰਦੀ ਹੈ। ਜਦੋਂ ਰਾਸ਼ਟਰਪਤੀ ਟਰੰਪ ਨੇ ਅਹੁਦਾ ਸੰਭਾਲਣਾ ਸੀ, ਜਦੋਂ ਇੰਨਾ ਪਤਾ ਲੱਗ ਗਿਆ ਸੀ ਜਿੱਤ ਗਿਆ, ਕੈਲੀਫੋਰਨੀਆ ਨੇ ਪਹਿਲਾਂ ਹੀ ਕਿੰਨੇ ਮਿਲੀਅਨ ਡਾਲਰ ਜਿਹੜਾ ਪਾਸੇ ਰੱਖ ਲਿਆ ਸੀ ਵੀ ਵਕੀਲਾਂ ਨੂੰ ਦੇਣਾ ਪੈਣਾ, ਫੈਡਰਲ ਸਰਕਾਰ ਦੇ ਨਾਲ ਆਪਾਂ ਨੂੰ ਜਿਹੜੀ ਕਾਨੂੰਨੀ ਲੜਾਈ ਲੜਨ ਦੇ ਲਈ। ਹੁਣ ਜਿਹੜੀ ਰਾਸ਼ਟਰਪਤੀ ਟਰੰਪ ਦੀ ਦੂਜੀ ਟਰਮ ਆ, ਇਹਦੇ ਵਿੱਚ ਸਾਫ਼ ਤੌਰ ਦੇ ਉੱਤੇ ਲੱਗਦਾ ਵੀ ਉਹਨਾਂ ਦਾ ਹੱਥ ਉੱਤੇ ਰਿਹਾ ਤੇ ਇਹਨਾਂ ਨੂੰ ਉਹ ਕਿਸੇ ਨਾ ਕਿਸੇ ਤਰ੍ਹਾਂ ਥੱਲੇ ਕਰ ਗਏ ਆ ਜਾਂ ਇਹਨਾਂ ਦੀ ਉਹਨਾਂ ਨੇ ਨਹੀਂ ਚੱਲਣ ਦਿੱਤੀ। ਜਿਹੜਾ ਕੈਲੀਫੋਰਨੀਆ ਦਾ ਇਲੈਕਟ੍ਰਿਕ ਵਹੀਕਲ ਅਥਾਰਟੀ ਸੀਗਾ, ਉਹ ਵੀ ਇਹਨਾਂ ਨੇ ਵਾਪਸ ਕਰ ਦਿੱਤਾ ਤੇ ਪਹਿਲਾਂ ਇਹਨਾਂ ਨੂੰ ਟਾਈਮ ਜ਼ਿਆਦਾ ਲੱਗਾ ਸੀ ਪਹਿਲੀ ਟਰਮ ਦੇ ਵਿੱਚ, ਹੁਣ ਜ਼ਿਆਦਾ ਆ। ਸੋ ਇਹਨਾਂ ਨੂੰ ਸਟੇਟ ਅਫੀਸ਼ੀਅਲਸ ਜਿਹੜੇ ਸੀਗੇ ਉਹਨਾਂ ਨੂੰ ਮੰਨ ਕੇ ਚੱਲਦੇ ਸੀ ਕਿ ਐਡਮਿਨਿਸਟ੍ਰੇਸ਼ਨ ਦੁਬਾਰਾ ਜਿਹੜਾ ਇਹਨੂੰ ਡਿਸਆਰਗੇਨਾਈਜ਼ ਕਰੂਗਾ ਜਾਂ ਸਲੋ ਕਰੂਗਾ ਜਾਂ ਕੈਲੀਫੋਰਨੀਆ ਨੂੰ ਫਾਈਟ ਕਰਨ ਦੇ ਲਈ ਟਾਈਮ ਦੇਊਗਾ, ਪਰ ਉਹ ਸਾਰਾ ਕੁਝ ਟਾਈਮ ਜਿਹੜਾ ਮਿਲਿਆ ਨਹੀਂ। ਤੇ ਟਰੰਪ ਟੀਮ ਜਿਹੜੀ ਆ ਉਹ ਮਤਲਬ ਕਲੀਅਰ ਪਲਾਨ ਦੇ ਨਾਲ ਆਈ ਸੀ। ਇਹਨਾਂ ਟਰਮਸ ਦੇ ਵਿੱਚ ਕੰਜ਼ਰਵੇਟਿਵ ਨੇ ਜਿਹੜਾ ਪ੍ਰੋਜੈਕਟ ਟਵੰਟੀ ਟਵੰਟੀ ਫਾਈਵ ਸੀਗਾ, ਇੱਕ ਪੂਰਾ ਜਿਹੜਾ ਪਲੇ ਬੁੱਕ ਤੇ ਕਹਿ ਲਓ ਵੀ ਉਹਨਾਂ ਦਾ ਸਟਾਫ ਤੇ ਏਜੰਸੀ ਸੀਗੀਆਂ ਜਿਹੜੀਆਂ ਉਹਨਾਂ ਦੇ ਨਾਲ ਲਾਇਲ ਸੀਗੀਆਂ, ਉਹਨਾਂ ਨੇ ਜਿਹੜਾ ਕੰਮ ਕੀਤਾ। ਕਾਂਗਰਸ ਨੇ ਖਾਸ ਤੌਰ ਦੇ ਉੱਤੇ ਬੈਕ ਕੀਤਾ ਟਰੰਪ ਨੂੰ ਔਰ ਪਹਿਲੀ ਵਾਰ ਨਾਲੋਂ ਐਤਕੀ ਜ਼ਿਆਦਾ ਸਟਰੋਂਗਲੀ ਉਹਨਾਂ ਨੇ ਇਹਨਾਂ ਨੂੰ ਕੀਤਾ। ਸੋ ਪਹਿਲੀ ਟਰਮ ਦੇ ਵਿੱਚ ਰਿਪਬਲਿਕਨ ਜਿਹੜੇ ਸੀਗੇ, ਕਾਂਗਰਸ ਦੇ ਸੀਗੇ, ਉਹ ਮਤਲਬ ਉਸ ਤਰੀਕੇ ਦੇ ਸੀਗੇ, ਜਿਹੜੀ ਉਹਨਾਂ ਦੇ ਰਿਵਿਊ ਐਕਟ ਸੀਗਾ ਸੀ ਆਰ ਏ, ਉਹਨੂੰ ਓਵਰਟਰਨ ਕਰ ਰਿਹਾ ਸੀ। ਪਰ ਹੁਣ ਇਸ ਵਾਰੀ ਜਿਹੜਾ ਹੈਗਾ ਕਿ ਕੈਲੀਫੋਰਨੀਆ ਦੀ ਲੀਗਲ ਸਟ੍ਰੈਟਜੀ ਫੇਲ ਹੋਈ ਹੈ। ਗਵਰਨਰ ਗੈਵਨ ਨਿਊਸਮ ਨੇ ਐਡਮਿਟ ਕੀਤਾ ਇਸ ਵਾਰੀ ਕਿ ਜਿੱਦਾਂ ਕਿੱਦਾਂ ਕਰਕੇ ਵੀ ਜਿਹੜੇ ਟਰੰਪ ਨੇ ਉਹਨਾਂ ਦੇ ਕਲਾਈਮੇਟ ਗੋਲਸ ਨੂੰ ਪਿੱਛੇ ਕਰ ਗਏ ਆ। ਸੋ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਹੋਰ ਜਿਹੜੇ ਨਤੀਜੇ ਆ ਉਹ ਸਾਡੇ ਸਾਹਮਣੇ ਆਉਂਦੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।